ਤੁਹਾਡੇ ਵੱਲੋਂ ਅੱਜ ਗੱਡੀਆਂ ਜਲੰਧਰ ਦਿਹਾਤ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਦਿੱਤੀਆਂ ਗਈਆਂ, ਜੋ ਪਿਛਲੇ ਕਈ ਸਾਲਾਂ ਤੋਂ ਖਰਾਬ ਸੀ, ਉਸ ਨੂੰ ਠੀਕ ਕੀਤਾ ਗਿਆ। ਹੁਣ ਉਹ ਸੜਕਾਂ ਦੇ ਉੱਤੇ ਮੁਲਾਜ਼ਮਾਂ ਦੇ ਨਾਲ ਚੱਲਣਗੀਆਂ। ਕਿਹੜਾ ਕ੍ਰਾਈਮ ਨੂੰ ਠੱਲ੍ਹ ਪਾਉਣ ਦੀ ਤੁਹਾਡੇ ਵੱਲੋਂ ਕਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ?
ਹਾਂਜੀ, ਇਹ ਅਸੀਂ ਕੋਸ਼ਿਸ਼ ਕੀਤੀ ਹੈ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਦੀ ਡਾਇਰੈਕਸ਼ਨ ਸੀ ਵੀ ਜਿਹੜੀ ਫੋਰਸ ਆਪਣੀ ਆਫਿਸਿਸ ਦੇ ਵਿੱਚ ਜਾਂ ਜਿਹੜੀ ਮੇਨ ਥਾਣੇ ਚੌਂਕੀ ਤੋਂ ਬਾਹਰ ਡਿਊਟੀ ਕਰ ਰਹੀ ਹੈ, ਉਹਨਾਂ ਨੂੰ ਉੱਥੋਂ ਘਟਾ ਕੇ ਥਾਣਿਆਂ 'ਚ ਚੌਂਕੀਆਂ 'ਚ ਲਾਇਆ ਜਾਵੇ। ਇਸੇ ਤਰੀਕੇ ਦੇ ਨਾਲ ਜਿਹੜੇ ਸਾਡੇ ਵਹੀਕਲਸ ਹੈਗੇ ਆ, ਉਹ ਡਿਸਟ੍ਰਿਕਟ ਦੇ ਪੂਲ ਦੇ ਵਿੱਚ ਹੈਗੇ ਆ, ਉਹਨਾਂ ਨੂੰ ਵੀ ਉੱਥੋਂ ਕੱਢ ਕੇ ਮੇਨ ਲੋਕਾਂ ਲਈ ਸੜਕਾਂ ਦੇ ਉੱਪਰ ਏਰੀਆ ਦੇ ਵਿੱਚ ਏਰੀਆ ਸਿਕਿਉਰਿਟੀ ਲਈ ਲਾਇਆ ਜਾਵੇ, ਤਾਂ ਕਿ ਜਿਹੜਾ ਏਰੀਆ ਡੋਮੀਨੈਂਸ ਜਿਹੜੀ ਹੈਗੀ ਆ ਉਹ ਜ਼ਿਆਦਾ ਹੋਵੇ ਔਰ ਲੋਕੀ ਸਿਕਿਉਰ ਫੀਲ ਕਰਨ। ਇਸੇ ਕੜੀ 'ਚ ਅਸੀਂ ਸਾਡੇ ਕੋਲ ਆਲਰੇਡੀ ਚਾਰ ਵਹੀਕਲ ਸੀਗੇ ਸਿਰਫ ਜਿਹੜੇ ਇੱਕ ਸੌ ਬਾਰਾਂ ਦੀਆਂ ਕੰਪਲੇਂਟ ਸੁਣਦੇ ਸੀ। ਜਦੋਂ ਵੀ ਤੁਸੀਂ ਇੱਕ ਸੌ ਬਾਰਾਂ ਤੇ ਕਾਲ ਕਰਦੇ ਆ ਤੇ ਉਹ ਕੰਸਰਨਡ ਜ਼ਿਲ੍ਹੇ ਦੇ ਉਸ ਜਗ੍ਹਾ ਤੇ ਪਹੁੰਚ ਜਾਂਦੀ ਹੈਗੀ ਹੈ, ਉੱਥੇ ਦੀ ਪੁਲਿਸ ਇੱਕ ਸੌ ਬਾਰਾਂ ਤੇ ਰਿਸਪੌਂਡ ਕਰਦੀ ਹੈਗੀ ਆ। ਉਹ ਇੱਕ ਮੈਕੈਨਿਜ਼ਮ ਬਣਿਆ ਹੋਇਆ ਹੈਗਾ ਜਿੱਥੇ ਉਹਦੀ ਰਿਕਾਰਡਿੰਗ ਵੀ ਹੁੰਦੀ ਹੈ ਕਾਲ ਦੀ ਤੇ ਉਹਦੀ ਡਿਸਪੋਜ਼ਲ ਦੀ ਜਿਹੜੀ ਹੈਗੀ ਸਾਡੇ ਲੈਵਲ ਤੇ, ਸਾਡੇ ਤੋਂ ਸੀਨੀਅਰ ਲੈਵਲ ਤੇ ਉਹਦੀ ਜ- ਉੱਥੇ ਪਤਾ ਵੀ ਰੱਖਦੇ ਆ ਵੀ ਉਹਦੇ ਵਿੱਚ ਕੀ ਕੀਤਾ ਗਿਆ ਉਸ ਕੰਪਲੇਂਟ ਦੇ ਵਿੱਚ, ਡਿਸਪੋਜ਼ਲ ਦੇ ਵਿੱਚ। ਉਸੇ ਤਰੀਕੇ ਦੇ ਨਾਲ ਉਹ ਚਾਰ ਜਿਹੜੀਆਂ ਗੱਡੀਆਂ, ਸਾਡਾ ਜ਼ਿਲ੍ਹਾ ਵੱਡਾ ਸੀਗਾ, ਇੱਥੇ ਪੰਜ ਸਬ ਡਿਵੀਜ਼ਨਸ ਹੈਗੀਆਂ, ਰੂਰਲ ਏਰੀਆ ਹੈਗਾ ਔਰ ਬਹੁਤ ਲੰਬਾ ਚੌੜਾ ਜ਼ਿਲ੍ਹਾ ਆ, ਉਹਨਾਂ ਨੂੰ ਦਿੱਕਤ ਆ ਰਹੀ ਸੀ। ਰਿਸਪੌਂਸ ਟਾਈਮ ਜਿਹੜਾ ਸੀਗਾ ਬੜਾ ਡਿਲੇ ਹੋ ਰਿਹਾ ਸੀ। ਜੇ ਇਹ ਸਾਈਮਲਟੇਨੀਅਸਲੀ ਕਾਲ ਆ ਜਾਂਦੀ ਸੀਗੀ ਤਾਂ ਹੋਰ ਵੀ ਜ਼ਿਆਦਾ ਡਿਲੇ ਹੁੰਦੀ ਸੀ।
ਤੁਹਾਡੇ ਜੀ।
ਉਹਨੂੰ ਉਹਨੂੰ ਕਵਰ ਕਰਨ ਲਈ ਅਸੀਂ ਅੱਜ ਸੋਲਾਂ ਵਹੀਕਲ ਜਿਹੜੇ ਹੈਗੇ ਹੋਰ ਜੋੜੇ ਆ ਔਰ ਇਹ ਕਾਫਲਾ ਅਸੀਂ ਵੀਹ ਵਹੀਕਲਸ ਦਾ ਕਰਤਾ। ਜਲੰਧਰ ਜ਼ਿਲ੍ਹੇ ਨੂੰ, ਰੂਰਲ ਜ਼ਿਲ੍ਹੇ ਨੂੰ ਅਸੀਂ ਪੰਜ ਜਿਹੜੀਆਂ ਸਬ ਡਿਵੀਜ਼ਨਸ ਨੂੰ ਵੀਹ ਭਾਗਾਂ 'ਚ ਵੰਡਿਆ। ਵੀਹ ਪਾਰਟਸ ਦੇ ਵਿੱਚ ਡਿਵਾਈਡ ਕਰਕੇ ਉਹ ਵਹੀਕਲਸ ਅੱਜ ਤੈਨਾਤ ਕੀਤੇ ਆ ਤਾਂ ਕਿ ਛੋਟਾ ਏਰੀਆ ਹੋਵੇ, ਉਹਨਾਂ ਦਾ ਜਿਹੜਾ ਰਿਸਪੌਂਸ ਟਾਈਮ ਹੈਗਾ ਉਹ ਘਟੇ। ਜਦੋਂ ਲੋਕੀ ਸਾਨੂੰ ਚਾਹੁੰਦੇ, ਜਦੋਂ ਲੋਕ ਪੁਲਿਸ ਦੀ ਅ, ਲੋੜ ਮਹਿਸੂਸ ਕਰਦੇ ਆ ਤੇ ਪੁਲਿਸ ਬਹੁਤ ਜਲਦੀ ਉਹਨਾਂ ਤੱਕ ਪਹੁੰਚੇ।
ਸਰ, ਜਿਹੜਾ ਪੰਜ ਭਾਗਾਂ ਦੇ ਵਿੱਚ ਤੁਹਾਡੇ ਵੱਲੋਂ ਵੀਹ ਜ਼ਿਲ੍ਹਿਆਂ ਦੇ ਵਿੱਚ ਵੰਡਿਆ ਗਿਆ ਹੈ ਔਰ ਹਰ ਜ਼ਿਲ੍ਹੇ ਦੇ ਇੱਕ ਐਸਐਚਓ ਤੋਂ ਇਲਾਵਾ ਵੀ ਇੱਕ ਇੰਸਪੈਕਟਰ ਕਿਹੜਾ ਉਹਨਾਂ ਦੇ ਉੱਤੇ ਲਗਾ ਦਿੱਤਾ ਗਿਆ, ਕਿਹੜਾ ਉਹ ਉਹ ਪੂਰਾ ਇਸ ਦੇ ਉੱਤੇ ਨੌਲੇਜ ਕਿਹੜੀ ਸ਼ਹਿਰ ਦੀ ਰੱਖੀ ਜਾਏਗੀ, ਜੋ ਲਗਾਤਾਰ ਕ੍ਰਾਈਮ ਦੇ ਉੱਤੇ ਠੱਲ੍ਹ ਪਾਈ ਜਾਵੇ, ਤੇ ਤੁਹਾਡੇ ਵੱਲੋਂ ਕਿਹੜੀ ਆ ਨਸ਼ੇ ਨੂੰ ਲੈ ਕੇ ਸਪੈਸ਼ਲ ਕਿਹੜੀ ਆ ਸਰਚ ਆਪਰੇਸ਼ਨ ਕਿਹੜੇ ਕੀਤੇ ਜਾਵੇ?
ਸਾਡਾ ਦੇਖੋ, ਜਿਹੜਾ ਅੱਜ ਦਾ ਹੈਗਾ, ਇਹਦੇ ਵਿੱਚ ਤਾਂ ਅਸੀਂ ਜਿਹੜਾ ਰੈਪਿਡ ਰੂਰਲ ਰਿਸਪੌਂਸ ਵਹੀਕਲਸ ਕਹਿੰਦੇ ਇਹਨਾਂ ਨੂੰ, ਟ੍ਰਿਪਲ ਆਰ ਵੀ। ਇਹਦੇ ਵਿੱਚ ਇਹ ਵਹੀਕਲਸ ਜਿਹੜੇ ਹੈਗੇ ਰੂਰਲ ਏਰੀਆ 'ਚ ਇਮੀਡੀਏਟਲੀ ਰਿਸਪੌਂਡ ਕਰਨਾ ਹੁੰਦਾ ਇਹਨਾਂ ਨੇ ਕਿਸੇ ਵੀ ਐਮਰਜੈਂਸੀ ਦੇ ਵਿੱਚ। ਅਸੀਂ ਇਹਨਾਂ ਨੂੰ ਰੈਨੋਵੇਟ ਕਰਵਾਇਆ ਗਿਆ, ਇਹਨਾਂ ਨੂੰ ਮਕੈਨੀਕਲੀ ਠੀਕ ਕਰਵਾਇਆ ਗਿਆ, ਇਹਨਾਂ ਨੂੰ ਆਊਟਰ ਲੁੱਕ ਠੀਕ ਕੀਤੀ ਗਈ, ਇਹਨਾਂ ਦੀ ਯੂਨੀਫਾਰਮਿਟੀ ਕੀਤੀ ਗਈ ਵੀ ਜਿਹੜੀ ਇੱਕ ਸੌ ਬਾਰਾਂ ਦਾ ਮਾਡਲ ਸਾਨੂੰ ਉੱਥੋਂ ਚੰਡੀਗੜ੍ਹੋਂ ਮਿਲਿਆ ਪੰਜਾਬ ਪੁਲਿਸ ਹੈੱਡਕੁਆਟਰ ਤੋਂ, ਉਸੇ ਪੈਟਰਨ 'ਤੇ ਇਹਨਾਂ ਨੂੰ ਬਣਾਇਆ ਗਿਆ ਤਾਂ ਕਿ ਜਿਹੜਾ ਯੂਨੀਫਾਰਮ ਵਹੀਕਲ ਸਾਰੇ ਇੱਕ ਤਰੀਕੇ ਨਾਲ ਲੱਗਣ। ਇਹਨਾਂ ਦੇ ਵਿੱਚ ਇੱਕ ਸਪੈਸ਼ਲ ਟੈਬਲੇਟਸ ਦਿੱਤੇ ਗਏ ਆ ਸਾਨੂੰ ਮਾਨਯੋਗ ਡੀ ਜੀ ਪੀ ਪੰਜਾਬ ਵੱਲੋਂ। ਉਹਦੇ ਵਿੱਚ ਵਹੀਕਲ ਦਾ ਇਮੀਡੀਏਟਲੀ ਜਦੋਂ ਅਸੀਂ ਇੱਕ ਸੌ ਬਾਰਾਂ ਦੀ ਕਾਲ ਰਿਸੀਵ ਕਰਦੇ ਹਾਂ ਤੇ ਉਹਦਾ ਟਾਈਮ ਲਾਈਨ ਸ਼ੁਰੂ ਹੋ ਜਾਂਦੀ ਹੈ, ਉਹਦਾ ਉਹਦਾ ਰੂਟ ਮੈਪ ਵਹੀਕਲ ਦਾ ਸਾਡੇ ਉਹਦੇ ਟੈਬ 'ਤੇ ਆ ਜਾਂਦਾ ਔਰ ਜਦੋਂ ਉੱਥੇ ਪਹੁੰਚ ਕੇ ਉਹ ਬੰਦਾ ਪਹੁੰਚ ਜਾਂਦਾ ਰਿਸਪੋਂਡੈਂਟ ਤੱਕ ਜਿਹਨੇ ਕਾਲ ਕੀਤੀ ਹੁੰਦੀ ਹੈਗੀ ਹੈ, ਤਾਂ ਉਹਦਾ ਰਿਸਪੋਂਸ ਦਾ ਟਾਈਮ ਆ ਜਾਂਦਾ ਕੰਟਰੋਲ ਰੂਮ ਦੇ ਉੱਪਰ, ਤੇ ਉਹ ਅਸੀਂ ਉਹਨੂੰ ਫਿਰ ਚੈੱਕ ਕਰਦੇ ਹਾਂ ਵੀ ਸਾਡਾ ਡਿਲੇ ਤਾਂ ਨਹੀਂ ਹੈਗੀ ਕੋਈ ਸਾਡੇ ਵਾਲੇ ਪਾਰਟ ਦੇ ਵਿੱਚੋਂ। ਇਸੇ ਤਰੀਕੇ ਦੇ ਨਾਲ ਅਸੀਂ ਜਿੰਨੇ ਸਾਡੇ ਜ਼ਿਲ੍ਹੇ ਦੇ ਐਸ ਐਚ ਓਜ਼ ਨੇ, ਜਿੰਨੇ ਚੌਂਕੀਆਂ ਦੇ ਇੰਚਾਰਜ ਨੇ, ਜਿੰਨੇ ਸਾਡੇ ਡੀ ਐਸ ਪੀ ਸਾਹਿਬਾਨ ਨੇ, ਅਸੀਂ ਉਹਨਾਂ ਦੀਆਂ ਸਾਰੀਆਂ ਗੱਡੀਆਂ 'ਚ ਇੱਕ ਜੀ ਪੀ ਐਸ ਸਿਸਟਮ ਜਿਹੜਾ ਹੈਗਾ ਉਹ 'ਚ ਲਵਾਇਆ ਹੈਗਾ। ਇਹ ਮੇਰਾ ਖਿਆਲ ਤਕਰੀਬਨ ਜੇ ਆਹ ਗੱਡੀਆਂ ਰੂਰਲ ਰੈਪਿਡ ਦੀਆਂ ਵੀ ਪਾ ਲਓ ਤੇ ਇਹ ਮੋਰ ਦੈਨ ਏਟੀ ਬਣ ਜਾਂਦੇ ਵਹੀਕਲਸ। ਉਹਨਾਂ ਦੀ ਲੋਕੇਸ਼ਨ ਇੱਕ ਜਗ੍ਹਾ 'ਤੇ ਜੀ ਪੀ ਐਸ ਦੀ ਕੰਟਰੋਲ ਰੂਮ 'ਤੇ ਆ ਰਹੀ ਹੈਗੀ ਹੈ। ਸੋ ਕੰਟਰੋਲ ਰੂਮ ਜਿਹੜਾ ਉਹਨੂੰ ਪਤਾ ਲੱਗ ਜਾਂਦਾ ਵੀ ਜੇ ਕਿਸੇ ਬੰਦੇ ਦੀ ਐਮਰਜੈਂਸੀ ਕਾਲ ਆਈ ਹੈ, ਜਿਸ ਏਰੀਏ 'ਚੋਂ ਆਈ ਹੈ, ਉਸ ਏਰੀਏ 'ਚ ਸਭ ਤੋਂ ਨੇੜੇ ਗੱਡੀ ਕਿਹੜੀ ਖੜ੍ਹੀ ਹੈ ਜਿਹਨੂੰ ਉਹ ਇਮੀਡੀਏਟਲੀ ਕਾਲ ਕਰਕੇ ਉੱਥੇ ਭੇਜ ਸਕਦਾ। ਸਾਰੀ ਕਾਰਵਾਈ ਦਾ ਇੱਕੋ ਹੀ ਮਕਸਦ ਹੈਗਾ ਵੀ ਜਿਹੜਾ ਰਿਸਪੋਂਸ ਟਾਈਮ ਆ ਪੁਲਿਸ ਦਾ ਉਹ ਮਿਨੀਮਾਈਜ਼ ਕਰੀਏ, ਲੋਕਾਂ ਨੂੰ ਸਹੂਲਤ ਦਈਏ, ਜਿਹੜੀ ਲੋੜ ਹੈਗੀ ਆ ਉਹਨੂੰ ਪੂਰੀ ਕਰੀਏ। ਆਲਰੇਡੀ ਸਾਡੇ ਕੋਲ ਇਹਨਾਂ ਵੀਹਾਂ ਗੱਡੀਆਂ ਤੋਂ ਇਲਾਵਾ ਛੇ ਗੱਡੀਆਂ ਐਸ ਐਸ ਐਫ ਦੀਆਂ, ਸੜਕ ਸੁਰੱਖਿਆ ਫੋਰਸ ਦੀਆਂ, ਮਾਨਯੋਗ ਸੀ ਐਮ ਸਾਹਿਬ ਵੱਲੋਂ ਆਲਰੇਡੀ ਦਿੱਤੀਆਂ ਗਈਆਂ, ਜਿਹੜੀਆਂ ਜੀ ਟੀ ਰੋਡ ਦੇ ਉੱਪਰ ਐਕਸੀਡੈਂਟ ਜਿਹੜਾ ਹੈਗਾ ਆ ਉਹਨਾਂ ਨੂੰ ਡੀਲ ਕਰਦੀਆਂ ਹੈਗੀਆਂ। ਉਹਨਾਂ ਛੇ ਗੱਡੀਆਂ ਨਾਲ ਹੁਣ ਇਹ ਵੀਹ ਗੱਡੀਆਂ ਜਿਹੜੀਆਂ ਹੈਗੀਆਂ ਇਹ ਆਫ ਰੋਡਸ 'ਤੇ ਲਾਈਆਂ, ਇੰਟੀਰੀਅਰ 'ਚ ਲਾਈਆਂ ਗਈਆਂ, ਤਾਂ ਕਿ ਜਿਹੜਾ ਇੱਕ ਘੇਰਾਬੰਦੀ ਕੀਤੀ ਜਾਵੇ ਜ਼ਿਲ੍ਹੇ ਦੀ, ਜਿਹਦੇ ਨਾਲ ਕਿ ਕ੍ਰਾਈਮ ਵੀ ਕੰਟਰੋਲ ਰਵੇ ਅਤੇ ਲੋਕਾਂ ਨੂੰ ਸਹੂਲਤ ਵੀ ਮਿਲੇ।